ਕਿਹੜਾ ਸਿੰਘ ਬੋਲਦਾ ਦੱਸੋ ਉਹ ਚੋਂ ਕਿਹੜਾ ਸਿੰਘ ਬੋਲਦਾ ਵਾਹਿ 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 ਗੁਰੂ ਜਿਹੜਾ ਜਿਹੜਾ ਸਿੰਘ ਪ੍ਰਵੇਸ਼ ਕੀਤਾ ਦੱਸੋ ਮੈਨੂੰ ਲੱਗੋ ਮੈਂ ਬਹਿ ਬੋਲਾਂ ਨਵੀਂ ਵਾਹਿ ਗੁਰੂ ਵਾਹਿ ਗੁਰੂ ਕੀ ਫਦੇ ਕਿਹੜਾ ਕਿਹੜੇ ਸਿੰਘ ਨੇ ਦੱਸੋ ਹਾਂਜੀ ਬਾਬਾ ਗੋਡਾ ਸਾਹਿਬ ਜੀ ਆ ਬੋਤਾ ਬੋਤਾ ਸਿੰਘ ਜੀ ਅੱਜ ਇਹ ਸਵਾਲ ਇਹ ਸਵਾਲ ਵੀ ਕਰ ਸਾਡੇ ਸਵਾਲਾਂ ਦਾ ਜਵਾਬ ਤਾਂ ਮੇਰੇ ਜੀ ਕੋਈ ਜਵਾਬ ਨਹੀਂ ਨੂੰ ਕੋਈ ਸਵਾਲ ਚਲੋ ਬਈ ਜੀ ਕੋਸ਼ਿਸ਼ ਇਹ ਤੇ ਕੋਲ ਕੋਲ ਕੋਠੰਡ ਕਰ ਰਿਹਾ ਤੂੰ ਇਹ ਕੋਲ ਕੋਲ ਕੋਠੰਡ ਕਰ ਰਿਹਾ ਪਰ ਚਾਚੀ ਦੀ ਆ ਗਈ ਵਿਚ ਓਹ ਮੈਂ ਪ੍ਰਸ਼ਾਸਨ ਨੂੰ ਮਾਰੋ ਵਾਹ ਹੁਣ ਹੱਥ ਕੱਢੀ ਲਾ ਕੇ ਚੱਲੋ ਬਾਹਰ ਨੂੰ ਲੈ ਕੇ ਚੱਲੋ ਮੈਂ ਨਹੀਂ ਗੱਲਾਂ ਬੋਲਦਾ ਹੈਗਾ ਵਾਹ ਜਸ ਸਾਡੇ ਖਵਲਾਂ ਦੇ جواب ਦੇ ਇੱਥੇ ਆਪਾਂ ਦੀ ਮੱਝ ਕੋ ਸਾਰੀ ਦੁਨੀਆ ਨੂੰ ਸਾਡੀ ਕੌਮ ਨੂੰ ਕਿਹੜਾ ਕਰ ਕਰਨ ਆਏ ਸਾਡੀ ਕੌਮ ਦਾ ਕਿਹੜਾ ਕਰ ਕਰਨ ਆਏ ਜਿਹੜੇ ਆਪ ਦੇਖੋ ਮੇਰੀ ਸੁਣੋ ਗੱਲ ਜਿਹੜੀ ਗੱਲ ਆ ਰਹੀ ਹੈ ਚਲੋ ਮੇਰੇ ਸਵਾਲਾਂ ਦੇ ਜਵਾਬ ਦੇਵੇ ਨਹੀਂ ਤੇ ਮੇਰੇ ਸਿਰ ਕੋਲ ਮੈਂ ਕੱਟਣਾ ਜੀਦਾ ਤੂੰ ਸਿਰ ਹੀ ਕੱਟ ਲੈਣਾ हां बतांगे तु जवान देख सका पापा ਜਦੋਂ ਮਾਤੀ ਜਲੇਗੀ ਪਰਸੇ ਪਰ ਕਿ ਰਹ ਗਿਆ ਫਿਰ ਬਾਬਾ ਕੀ ਕਰਦਾ ਜੀ ਤੁਸੀਂ ਸਾਡੀ ਮਾਤੀ ਦੀ ਉਸ ਪਾਸੇ ਜਾਂਦੀ ਪਰਸੇ ਸਾਡਾ ਹੈ ਨਹੀਂ ਇਹਨਾਂ ਨਾਲ ਫਿਰ ਖੱਟਿਆ ਵੀ ਹੋ ਜਾਣਾ ਨਾ ਲੱਗਦਾ ਮੈਂ ਪਰਿਵਾਰ ਦੇ ਵਿੱਚੋਂ ਪੁੱਛੂੰਗਾ ਤੁਸੀਂ ਦੱਸੋ ਬਾਬੇ ਜੀਤ ਸਿੰਘ ਦਾ ਦੱਸੋ ਮੈਨੂੰ ਪਾਈਵਾਨੀ ਸਿੰਘ ਦੱਸੋ ਮੈਨੂੰ ਗੋਤਾ ਸਿੰਘ ਦੱਸੋ ਮੈਂ ਪਾਈਵਰ ਦੱਜਾ ਸਿੰਘ ਦੱਸੋ ਮੈਨੂੰ ਸਿਰੋ ਬਾਈ ਕਾਪਾ ਜੇ ਬਾਬਾ ਜੀ ਕੋਈ ਸੇਵਾ ਕਰ ਉਹ ਵੀ ਹੱਦ ਹੋ ਗਿਆ ਸਿਰ ਮਾਲਾ ਗਿਆ ਕਹਣਾ ਨਾਤਾ ਫੇਰੀ ਉਹ ਬਗਲ ਫੇਰੀ ਅਸੀਂ ਤਾਂ ਅਸੀਂ ਤਾਂ ਦਿਮਾਗ ਸਹੀ ਕਰਨ ਆਏ ਆ ਸਾਡੀ ਜਦੋਂ ਵੀ ਦਿਮਾਗ ਸਹੀ ਕਰਨ ਆਲੀ ਆ ਅਹੀ ਕੋਈ ਬਾਬਾ ਜਿਹੜੇ ਮੁਸੰਦ ਇਹ ਕਰਦੀ ਹੈ ਸਮਝਦੀ ਆ ਰੋ ਉਹ ਭਾਈ ਗੁਰਮਾਰ ਦਾ ਲਾੜਾ ਬਸ ਗੱਲ ਦਾ ਸਹਿਮਤ ਆ ਕਿਰਪਾ ਸਥਾਨ ਇਹ ਨਾ ਹੈਗਾ ਇਹ ਆਸਾਨ ਵੀ ਪਿੱਛੇ ਤਾਂ ਰੱਖੀ ਨਾ ਪਤਾ ਸਾਰਾ ਆਹ ਲਾ ਲਾ ਕੇ ਧਿਆਨ ਨਾਲ ਗੁਰਕਾ ਸਾਹਿਬ ਉੱਪਰ ਸਤਿ ਸ਼੍ਰੀ ਅਕਾਲ ਪਲੀਜ਼ ਸਾਡੇ ਚੈਨਲ ਸੰਜਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ